ਆਕਸੀਜਨ ਸਿਲੰਡਰਸ ਨੂੰ ਭਰਿਆ ਜਾਂਦਾ ਹੈ, ਉੱਥੇ ਆਕਸੀਜਨ ਸਿਲੰਡਰ ਬਲਾਸਟ ਹੋ ਗਏ, ਜਿਹਦੇ ਕਰਕੇ ਦੋ ਕੈਜੁਅਲਿਟੀਜ਼ ਹੋਈਆਂ ਨੇ ਤੇ 3 ਟੂ 4 ਇੰਜਰੀਜ਼।
ਤੁਸੀਂ ਦੇਖ ਰਹੇ ਹੋ The Charda Punjab. Sushil Kumar the report. Punjab ਦੇ ਮੋਹਾਲੀ ਉਦਯੋਗ ਖੇਤਰ ਵਿੱਚ ਇੱਕ ਫੈਕਟਰੀ ਵਿੱਚ ਸਿਲੰਡਰ ਧਮਾਕਾ ਹੋਇਆ, ਜਿਸ ਵਿੱਚ 2 ਲੋਕਾਂ ਦੀ ਮੌਤ ਹੋ ਗਈ, ਜਦੋਂ ਕਿ ਇਸ ਸਿਲੰਡਰ ਦੇ ਧਮਾਕੇ ਵਿੱਚ 3 ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਹੈ। ਹਾਦਸੇ ਤੋਂ ਬਾਅਦ ਇਲਾਕੇ ਵਿੱਚ ਹਫੜਾ ਤਫੜੀ ਮਚ ਗਈ।
ਜੀ, ਅੱਜ ਨਾ ਹਾਈਟੈਕ ਇੰਡਸਟਰੀਜ਼ ਨੇ, ਜਿੱਥੇ ਆਕਸੀਜਨ ਸਿਲੰਡਰਸ ਨੂੰ ਭਰਿਆ ਜਾਂਦਾ ਹੈ, ਉੱਥੇ ਆਕਸੀਜਨ ਸਿਲੰਡਰ ਬਲਾਸਟ ਹੋ ਗਏ, ਜਿਹਦੇ ਕਰਕੇ ਦੋ ਕੈਜੁਅਲਿਟੀਜ਼ ਹੋਈਆਂ ਨੇ ਤੇ 3 ਟੂ 4 ਇੰਜਰੀਜ਼, ਇੰਜਰਡ ਪੇਸ਼ੈਂਟਸ ਨੇ। ਇੰਜਰਡ ਪੇਸ਼ੈਂਟਸ ਨੂੰ ਤਾਂ ਅਸੀਂ ਹਸਪੀਟਲ ਭੇਜ ਦਿੱਤਾ ਹੈਗਾ ਤੇ ਜਿਹੜੀ ਕੈਜੁਅਲਿਟੀਜ਼ ਨੇ ਉਹਨਾਂ ਨੂੰ ਪੋਸਟਮਾਰਟਮ ਲਈ ਭੇਜ ਰਹੇ ਹਾਂ ਜੀ।
ਕਾਰਨ ਕੀ ਹੈ madam?
That is a matter of investigation ਜੀ, ਹਾਲੇ ਕੁਛ ਉਹ 'ਤੇ ਕਮੈਂਟ ਨਹੀਂ ਕੀਤਾ ਜਾ ਸਕਦਾ।
ਇੰਨਾ ਖਤਰਨਾਕ ਸੀ, ਸ਼ੀਸ਼ੇ ਵਗੈਰਾ ਸਾਰੇ?
ਹਾਂਜੀ, ਪੂਰੀ ਰੂਫ ਜਿਹੜੀ ਹੈਗੀ ਹੈ ਉਹ ਸਾਰੀ ਜੀ ਉਹ ਉੱਡ ਗਈ ਹੈਗੀ ਹੈ। ਬਲਾਸਟ ਇੰਨਾ ਜ਼ਿਆਦਾ ਡੇਂਜਰਸ ਸੀਗਾ। ਸੋ ਬਾਕੀ ਜਿਵੇਂ ਜਿਵੇਂ ਇਨਵੈਸਟੀਗੇਸ਼ਨ ਚੀਜ਼ਾਂ ਸਾਹਮਣੇ ਆਉਣਗੀਆਂ, ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। Thank you.
ਇੱਕ ਮਿੰਟ,
ਬਲਾਸਟ ਹੋਇਆ। ਬਲਾਸਟ ਹੋਣ ਤੋਂ ਬਾਅਦ ਇਹਦੇ ਦੋ ਕੈਜੁਅਲਟੀਜ਼ ਹੋਈਆਂ।
ਕਿੰਨੇ ਜ਼ਖਮੀ ਦੱਸੇ ਜਾਂਦੇ?
ਦੋ ਚਾਰ ਜਣੇ ਜ਼ਖਮੀ ਵੀ ਹੈ, ਉਹਨਾਂ ਨੂੰ
ਕਿੰਨੇ ਕੁ ਜਣੇ?
ਸਰ, ਕਾਰਨ ਕੀ ਰਿਹਾ ਹੈ?
ਇਹ ਅਜੇ ਇਹ ਪ੍ਰੀਲਿਮਿਨਰੀ ਉਹ ਹੈ, ਅਸੀਂ ਤੁਹਾਨੂੰ ਸਾਰੀ ਇਹਦੀ ਡਿਟੇਲਿੰਗ ਤੁਹਾਨੂੰ ਬਾਅਦ ਚ ਦੱਸਦੇ ਹਾਂ।
ਹੋ ਕੀ ਰਿਹਾ ਸੀ?
ਇੱਥੇ ਬੇਸਿਕਲੀ ਇਹ ਫੈਕਟਰੀ ਦੇ ਵਿੱਚ ਆਕਸੀਜਨ ਸਿਲੰਡਰ ਭਰਦੇ ਆ। ਹਾਂਜੀ।
ਤੇ ਸਰ, ਇਹਨਾਂ ਕੋਲ ਐਸੀ ਪਰਮਿਸ਼ਨ ਹੈਗੀ ਸੀ ਇਹਨਾਂ ਕੋਲ ਜਿਹੜੀ ਕਿ ਫਾਇਰ ਐਨਓਸੀ ਵਗੈਰਾ ਜਿਹੜੀ ਜਾਰੀ ਹੁੰਦੀ ਹੈ?
ਹਾਂ, ਉਹ ਸਾਰੀਆਂ ਅਸੀਂ ਹੁਣ ਇਹਦੇ ਇੱਕ ਅਸੀਂ ਅਜੇ ਇਹਨਾਂ ਨੂੰ ਮੂਵ ਕਰ ਰਹੇ ਹਾਂ, ਜਿਹੜੇ ਕੈਜੁਅਲਟੀਜ਼ ਹੋਈਆਂ ਤੇ ਉਹਨਾਂ ਨੂੰ, ਪੇਸ਼ੈਂਟਸ ਨੂੰ ਭੇਜਿਆ ਹੈ ਤੇ ਬਾਕੀ ਡਿਟੇਲਿੰਗ ਤੁਹਾਨੂੰ ਇਸ ਤੋਂ ਬਾਅਦ ਵੱਖਰੇ ਤੌਰ ਤੇ ਦੱਸਾਂਗੇ। Thank you.